ਸੱਚ ਆ। ਅਸੀਂ ਆਪਦੀ ਨਿੱਜੀ ਲੜਾਈ ਥੋੜੀ ਲੜੀ ਆ, ਅਸੀਂ ਤਾਂ ਗੁਰੂ ਰਾਮਦਾਸ ਮਹਾਰਾਜ ਦਾ ਸਥਾਨ ਤੋਂ ਮੂਹਰੇ ਰੂੜੀ ਚੱਕੀ ਆ ਵੀ ਕੋਈ ਇਹ ਨਾ ਕਵੇ ਨਚਾਰ ਆ। ਤੁਸੀਂ ਐਤਕੀ 84 ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕੀਤੇ ਆ ਤੇ ਗੋਲੀ ਲੱਗੀ ਹੋਈ ਆ ਉਹਨਾਂ ਦੇ, ਤੁਹਾਨੂੰ ਮਹਿਸੂਸ ਹੋਇਆ ਮਾੜਾ ਜਿਹਾ ਵੀ ਅਸੀਂ ਗੁਰੂ ਮੰਨਦੇ ਆ, ਉਹਨਾਂ ਦੇ ਗੋਲੀ ਲੱਗੀ ਆ, ਸਾਡੇ ਕੋਲੇ ਗੋਲੀ ਆ, ਅਸੀਂ ਫੋਟੋਆਂ ਵੀਡੀਓ ਸ਼ੇਅਰ ਕਰੀ ਜਾਂਦੇ, ਗੀਤ ਲਾ ਲਾ ਕੇ ਕਰੀ ਜਾਂਦੇ ਆ। ਤੁਹਾਨੂੰ ਮਾੜਾ ਮੋਟਾ ਤੁਹਾਡੇ ਹਿਰਦੇ ਵਲੂੰਧਰੇ ਗਏ ਆ ਕਿ ਨਹੀਂ ਵੀ ਜਿਹਨੂੰ ਅਸੀਂ ਗੁਰੂ ਮੰਨਦੇ ਆ ਉਹਨਾਂ ਦੇ ਯਾਰ ਹਜੇ ਤੱਕ ਪਿੱਤਲ ਦੀ ਗੋਲੀ ਵੱਜੀ ਵੀ ਆ। ਤੁਸੀਂ ਕੀ ਕਰ ਲਓਗੇ? ਇਹ ਤਾਂ ਸਮਾਂ ਹੀ ਵਧੀਆ ਚਾਲ ਚੱਲ ਗਿਆ। ਚਮਕੌਰ ਦੀ ਗੜ੍ਹੀ ਤੇ ਸਰਹੰਦ ਦੀਆਂ ਨੀਹਾਂ 'ਚ ਛੋਟੇ ਸਾਹਿਬਜ਼ਾਦੇ ਚਿਣੇ ਗਏ, ਵਧੀਆ ਹੋ ਗਿਆ। ਦਸਵੇਂ ਪਾਤਸ਼ਾਹ ਦੇ ਖੰਜਰ ਮਾਰਿਆ ਮੁਗਲਾਂ ਨੇ, ਨੰਦੇੜ ਦੀ ਧਰਤੀ ਤੇ ਚੜ੍ਹਾਈ ਕਰ ਗਏ, ਦਸਵੇਂ ਪਾਤਸ਼ਾਹ ਵਧੀਆ ਹੋ ਗਿਆ। ਜੇ ਅੱਜ ਜਿਉਂਦੇ ਹੁੰਦੇ ਨਾ, ਜੇ ਅੱਜ ਮਾਤਾ ਸਾਹਿਬ ਵਰਗੀਆਂ, ਮਾਤਾ ਸੁੰਦਰੀ ਜੀ ਵਰਗੀਆਂ ਸਾਹਿਬਜ਼ਾਦੇ ਅੱਜ ਹੁੰਦੇ, ਤੁਸੀਂ ਤਾਂ ਲੋਕਾਂ ਨੇ ਉਹਨਾਂ ਦੀ ਸਾਰ ਨਹੀਂ ਪੁੱਛਣੀ ਸੀ, ਤੁਸੀਂ ਤਾਂ ਲੈ ਕੇ ਬਹਿ ਜਾਣਾ ਸੀ। ਤੇ ਅੱਜ ਕੱਲ੍ਹ ਦੇ ਮੁਖੀ ਆ ਕੀ ਆ, ਇਹਨਾਂ ਦੇ ਕੰਨ ਤੇ ਜੂੰ ਹੀ ਨਹੀਂ ਸਰਕਦੀ, ਪਤਾ ਹੀ ਨਹੀਂ ਇਹਨਾਂ ਨੂੰ ਵੀ ਹੋ ਕੀ ਰਿਹਾ। ਮੈਂ ਰਹਿਤ ਮਰਿਆਦਾ ਦੇ ਉਲਟ ਨਹੀਂ ਹੈਗਾ। ਸਿੰਘ ਰਗੜੇ ਛਕਦੇ ਆ, ਸਿੰਘ ਬੱਕਰੇ ਛਕਦੇ ਆ, ਚਟੰਗੇ ਛਕਦੇ ਆ, ਛਕਣੇ ਚਾਹੀਦੇ ਆ। ਸਮਾਂ ਸੀਗਾ, ਉਹ ਸੂਰਬੀਰ ਸੀਗੇ, ਲੜਦੇ ਸੀ ਜੰਗਾਂ ਯੁੱਧਾਂ ਵੇਲੇ, ਉਹਨਾਂ ਨੂੰ ਲੋੜ ਸੀਗੀ। ਤੁਸੀਂ ਛਕੋ, ਅਸੀਂ ਦੇਵਾਂਗੇ ਸਾਰੀ ਉਮਰ, ਜਿੰਨਾ ਚਿਰ ਮੈਂ ਜਿਉਂਦਾ ਮੈਂ ਦਊਂਗਾ, ਭਾਵੇਂ ਰੋਜ਼ ਦੇਣੇ ਪੈਣ। ਜੋ ਚਾਹੀਦਾ, ਸੁੱਖਾ ਚਾਹੀਦਾ, ਬਦਾਮ ਰਸਦਾ ਬਸਦਾ, ਜੋ ਚਾਹੀਦਾ ਅਸੀਂ ਸੰਗਤ ਤੋਂ ਲੈ ਕੇ ਦੇਵਾਂਗੇ। ਪਰ ਮਾੜਾ ਮੋਟਾ ਖੂਨ ਜੇ ਪੀਂਦੇ ਆ ਤੇ ਖੂਨ ਵਹਾਉਣ ਦਾ ਵੀ ਤਾਂ ਜਿਗਰਾ ਰੱਖੋ ਨਾ। ਤੁਸੀਂ ਤਾਂ ਆਉਂਦਾ ਕਿਹੜਾ ਬੱਕਰਾ ਨਹੀਂ ਹਣਕਦਾ, ਧੌਣ ਲਾਹ ਕੇ ਮਾਰਦੇ ਆ ਤੁਸੀਂ। ਅਸੀਂ ਉਸ ਚੀਜ਼ ਦੇ ਉਲਟ ਨਹੀਂ ਹੈਗੇ, ਪਰ ਸਮਾਂ।